ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਕਰਦੀ ਹਾਂ ਜੀ। ਪਰਮਾਤਮਾ ਕਰੇ ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ ਬਾਬਾ ਜੀ, ਅੱਜ ਵੀ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀਗੀ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ। ਇਹ ਲੱਸੀ ਨਾ ਮੈਂ ਮਿੱਠੀ ਬਣਾਉਣ ਲੱਗੀ ਸੀ, ਮੈਂ ਅਲੱਗ ਤਾਂ ਬਣਾਉਣ ਲੱਗੀ ਸੀ। ਤੇ ਲੋ ਗਾਇਜ਼, ਇੱਧਰ ਆ ਗਿਆ ਸੀ ਉਬਾਲ। ਦੇਖੋ, ਜਿੱਦਾਂ ਸਾਡਾ ਦੁੱਧ ਉਬਲ ਜਾਂਦਾ ਨਾ, ਬੋਇਲਡ ਹੋ ਜਾਂਦਾ, ਤੇ ਆਪਾਂ ਇਹ ਜਿਹੜਾ ਸਿਰਕਾ ਇਹ ਨਾਲ ਬਣਾ ਲੈਂਦੇ ਹੁੰਦੇ ਆ। ਮੈਂ ਪਨੀਰ ਬਣਾਉਣ ਲੱਗੀ ਸੀ। ਇਹ ਬਹੁਤ ਸੌਖੇ ਤਰੀਕੇ ਨਾਲ ਤੇ ਫਟਾਫਟ ਬਣ ਜਾਂਦਾ। ਤੇ ਇੱਕ ਦਿਨ ਪਹਿਲਾਂ ਨਾ ਮੈਂ ਬਣਾਇਆ ਸੀਗਾ ਪਨੀਰ, ਤੇ ਮੈਨੂੰ ਸਪੈਸ਼ਲੀ ਕਿਸੇ ਨੇ ਕਮੈਂਟ ਕਰਕੇ ਪੁੱਛਿਆ ਸੀ ਕਿ ਤੁਸੀਂ ਪਨੀਰ ਕਿੱਦਾਂ ਬਣਾਉਂਦੇ ਹੋ, ਤਰੀਕਾ ਦੱਸਿਓ ਜੀ। ਦੁੱਧ ਨੂੰ ਉਬਾਲਾ ਦੇ ਕੇ ਜਦੋਂ ਬੋਇਲਡ ਹੋਣ ਲੱਗ ਜਾਏ ਨਾ, ਤੇ ਆਪਾਂ ਇੱਕ ਚਮਚ ਸਿਰਕਾ ਵਗੈਰਾ ਵਿੱਚ ਪਾ ਦਿਓ। ਮੈਂ ਤਾਂ ਮੇਰਾ ਤਰੀਕਾ ਬਿਲਕੁਲ ਇਹੀ ਹੈ ਜੀ, ਬਹੁਤ ਸੌਖਾ ਬਣਦਾ ਤੇ ਵਧੀਆ, ਤੇ ਘਰ ਦਾ ਪਨੀਰ ਤਾਂ ਤੁਹਾਨੂੰ ਪਤਾ ਹੀ ਹੈ, ਬਹੁਤ ਅੱਛਾ ਲੱਗਦਾ। ਇਹਦੀ ਚਾਹੇ ਤੁਸੀਂ ਭੁਰਜੀ ਬਣਾਓ, ਚਾਹੇ ਤੁਸੀਂ ਪਨੀਰ ਟੁਕੜੀ ਵਾਲਾ ਬਣਾਓ, ਬਹੁਤ ਟੇਸਟੀ ਬਣਦਾ, ਠੀਕ ਹੈ ਜੀ। ਔਰ ਬਿਲਕੁਲ ਸਿੰਪਲ ਤੇ ਸੌਖਾ ਤਰੀਕਾ ਹੈ। ਤੇ ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ, ਘਰੇ ਪਨੀਰ ਬਣਾਇਆ ਕਰੋ। ਘਰ ਦਾ ਚੀਜ਼ ਵਰਗੀ ਕਹਿ ਤਾਂ ਦਿੰਦੇ ਹਾਂ ਨਾ ਆਪਾਂ, ਬਿਲਕੁਲ ਵੀ ਰੀਸ ਨਹੀਂ ਹੁੰਦੀ ਹੈਗੀ। ਬਹੁਤ ਅੱਛਾ ਲੱਗਦਾ, ਨਾਲੇ ਘਰ ਦੀਆਂ ਆਪਣੀ ਅੱਖਾਂ ਦੇ ਅੱਗੇ ਚੀਜ਼ ਬਣੀ ਹੋਈ ਦਾ ਕੁਛ ਅਲੱਗ ਹੀ ਟੇਸਟ ਹੁੰਦਾ ਹੈ ਨਾ ਜੀ। ਤੇ ਫਿਰ ਇਹਨੂੰ ਆਪਾਂ ਜਿੱਦਾਂ ਵੀ ਇਹ ਆਹ ਦੇਖੋ ਜੀ, ਇੱਧਰ ਇਹਦੇ 'ਚ ਛਾਣ ਲੈਣਾ, ਪੌਣੀ ਦੇ ਵਿੱਚ ਛਾਣ ਲਓ, ਚਾਹੇ ਤੁਸੀਂ ਕਾਟਨ ਦੇ ਕੱਪੜੇ ਵਿੱਚ ਵੀ ਛਾਣ ਸਕਦੇ ਹੋ। ਤੇ ਲਓ ਜੀ, ਇੱਧਰ ਆਪਾਂ ਦੁੱਧ ਨੂੰ ਉਬਾਲਾ ਦੇ ਲਈਏ। ਮੈਂ ਕਿਹਾ ਚਲੋ ਦੁੱਧ ਨੂੰ ਉਬਾਲਾ ਦੇ ਲੈਂਦੀ ਹਾਂ। ਬਾਕੀ ਹੋਰ ਛੋਟੇ ਛੋਟੇ ਕੰਮ ਬਹੁਤ ਸਾਰੇ ਹੋ ਹੀ ਜਾਂਦੇ। ਬਾਕੀ ਤੁਹਾਨੂੰ ਪਤਾ ਹੀ ਹੈ ਕਿ ਮੇਰੇ ਜੋ ਜੋ ਵੀ ਡੇਲੀ ਰੂਟੀਨ ਦੇ ਵਿੱਚ ਕੁਛ ਸਬਜ਼ੀ ਬਣਾ ਲਾਂ, ਕੋਈ ਵੀ ਕੰਮ ਕਰਦੀ ਹੁੰਦੀ ਹਾਂ, ਮੇਰੇ ਡੇਲੀ ਆਪਣੇ ਘਰ ਦੇ ਹੀ ਵਲੌਗ ਹੁੰਦੇ ਆ। ਤੇ ਬਹੁਤ ਸਾਰਾ ਮੇਰੀਆਂ ਭੈਣਾਂ, ਪਿਆਰੀਆਂ ਪਿਆਰੀਆਂ ਭੈਣਾਂ ਦੇ ਬਹੁਤ ਅੱਛੇ ਅੱਛੇ ਕਮੈਂਟ ਆਉਂਦੇ, ਕਈ ਭੈਣਾਂ ਦੇ ਤਾਂ ਬਿਲਕੁਲ ਡੇਲੀ ਆਉਂਦੇ ਆ। ਗੁਰਸ਼ਰਨ ਸਿਸਟਰ ਤੇ ਬਲਬੀਰ ਸਿਸਟਰ ਤੇ ਬਹੁਤ ਦਿਨ ਹੋ ਗਏ ਨੇ, ਤੇ ਸੁਖਜੀਤ ਸਿਸਟਰ, thank you ਤੁਹਾਡਾ ਬਹੁਤ ਸਾਰਾ, ਲਵ you ਤੁਹਾਨੂੰ ਵੀ। ਤੇ ਇੱਕ ਸੁਰਜੀਤ ਸਿਸਟਰ ਹੈ, ਪਤਾ ਨਹੀਂ ਉਹਨਾਂ ਦੀ ਤਬੀਅਤ ਠੀਕ ਹੈ ਕਿ ਨਹੀਂ, ਉਹ ਮੈਨੂੰ ਜ਼ਰੂਰ ਕਰ ਦਿੰਦੇ ਸੀ, ਹੁਸ਼ਿਆਰਪੁਰ ਵਾਲੇ, ਹੈ ਨਾ। ਤੇ ਸਿਸਟਰ, ਜੇਕਰ ਤੁਸੀਂ ਮੇਰੇ ਵਲੌਗ ਦੇਖਦੇ ਪਏ ਹੋ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਡੀ ਤਬੀਅਤ ਕਿੱਦਾਂ। ਤੁਸੀਂ ਅੱਖਾਂ ਦਾ ਆਪਰੇਸ਼ਨ ਕਰਵਾਇਆ ਸੀ ਨਾ, ਤੇ ਤੁਹਾਡੀਆਂ ਅੱਖਾਂ ਦਾ ਕੀ ਹਾਲ ਹੈ? ਬਾਕੀ ਸੈਦ ਸਿਸਟਰ, ਤੁਹਾਡਾ ਵੀ ਬਹੁਤ ਸਾਰਾ ਧੰਨਵਾਦ। ਕਰਮਜੀਤ ਕੌਰ ਸਿਸਟਰ, ਸਾਰੀਆਂ ਭੈਣਾਂ ਦਾ ਬਹੁਤ ਸਾਰਾ ਸ਼ੁਕਰੀਆ, ਅੱਜ ਦਿਲੋਂ ਸ਼ੁਕਰੀਆ ਕਰਦੀ ਹਾਂ। ਤੇ ਤੁਹਾਨੂੰ ਪਤਾ ਹੀ ਹੈ, ਬਸ ਕੱਲ੍ਹ ਹੀ ਚੰਡੀਗੜ੍ਹ ਤੋਂ ਆਈ ਸੀ ਤੇ ਬਸ ਥੋੜ੍ਹੇ ਜਿਹੇ ਮੇਰੇ ਕੋਲ ਇਹ ਵਲੌਗ ਪਿਆ ਹੋਇਆ ਸੀਗਾ। ਮੈਂ ਨਹੀਂ ਕਹਿੰਦੀ ਮੈਂ ਬਣਾ ਨਹੀਂ ਪਾਈ ਹੈਗੀ, ਇਹ ਵਲੌਗ ਮੇਰੇ ਕੋਲ ਬਣਿਆ ਪਿਆ ਸੀ। ਮੈਂ ਕਿਹਾ ਚਲੋ ਤੁਹਾਡੇ ਨਾਲ ਰੂਟੀਨ ਸ਼ੇਅਰ ਕਰ ਦਿੰਦੀ ਹਾਂ। ਤੇ ਕੱਲ੍ਹ ਨੂੰ ਬਾਕੀ ਜੋ ਵਲੌਗ ਬਣਾਵਾਂਗੀ, ਜੋ ਵੀ ਕਰਾਂਗੀ, ਤੁਹਾਡੇ ਨਾਲ ਉਸੇ ਤਰ੍ਹਾਂ ਸ਼ੇਅਰ ਕਰਾਂਗੀ। ਬਾਕੀ ਤੁਹਾਨੂੰ ਪਤਾ ਹੀ ਹੈ, ਜਦੋਂ ਵੀ ਕਿਤੇ ਚਲੇ ਜਾਓ ਜਾਂ ਕਿਤੇ ਦੀ ਜਾ ਕੇ ਆਓ ਨਾ, ਤੇ ਘਰ ਦੇ ਕੰਮ ਹੀ ਨਹੀਂ ਨਿਬੜਦੇ, ਤੇ ਪਹਿਲਾਂ ਤਾਂ ਥੱਕ ਹੀ ਜਾਈਦਾ। ਅੱਜ ਕੱਲ੍ਹ ਸਫ਼ਰ ਕਰਨਾ ਬੜਾ ਮੁਸ਼ਕਲ ਜਿਹਾ ਹੁੰਦਾ। ਤੇ ਇੱਕ ਤਾਂ ਮੇਰੀ ਅੱਜ ਕੱਲ੍ਹ ਥੋੜ੍ਹੀ ਜਿਹੀ ਤਬੀਅਤ ਨਾ, ਪਤਾ ਨਹੀਂ ਕੀ ਹੋ ਗਿਆ, ਇੱਕ ਤਾਂ ਮੇਰੇ ਦਰਦ ਬਹੁਤ ਰਹਿਣ ਲੱਗ ਗਿਆ ਸਰੀਰ ਦੇ ਵਿੱਚ, ਇੱਕ ਮੇਰੇ ਸਿਰ ਦੇ ਵਿੱਚ ਬਹੁਤ ਜ਼ਿਆਦਾ ਦਰਦ, ਪਤਾ ਨਹੀਂ ਯੂਰਿਕ ਐਸਿਡ ਵਗੈਰਾ ਟੈਸਟ ਕਰਵਾਉਂਗੀ। ਬਾਕੀ ਬਹੁਤ ਸਾਰਾ ਬਾਰ-ਬਾਰ ਧੰਨਵਾਦ ਤੁਹਾਡਾ ਕਰਦੀ ਹਾਂ, ਠੀਕ ਹੈ ਜੀ। ਇੱਧਰ ਲਾਉਣ ਲੱਗੀ ਸੀ ਮੈਂ ਮਧਾਣੀ, ਮੈਂ ਕਿਹਾ ਚਲੋ ਮਧਾਣੀ ਲਾ ਲੈਂਦੀ, ਥੋੜ੍ਹਾ ਜਿਹਾ ਮਲਾਈ ਜਿਹੀ ਪਈ ਹੋਈ ਸੀਗੀ ਫਰਿੱਜ ਦੇ ਵਿੱਚ, ਤੇ ਮੈਂ ਕਿਹਾ ਮੱਖਣ ਬਣਾ ਦਿੰਦੀ ਹਾਂ ਇਹਦਾ।
ਤੇ ਫਿਰ ਘਿਓ ਕੱਢਾਂਗੀ, ਦੇਸੀ ਘਿਓ। ਤੇ ਇੱਧਰ ਭਾਂਡੇ ਮਾਂਜ ਕੇ ਛੋਟੇ ਛੋਟੇ ਕੰਮ ਨੇ ਜੋ ਵੀ, ਮੈਂ ਕਿਹਾ ਫਟਾਫਟ ਕਰ ਲਈਏ। ਠੀਕ ਹੈ ਜੀ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਈਏ। ਬਹੁਤ ਅੱਛਾ ਲੱਗਦਾ ਜਦੋਂ ਨਵੇਂ ਭੈਣ ਭਰਾ ਜੁੜਦੇ ਆ। ਤੇ ਪਲੀਜ਼ ਤੁਹਾਡੇ ਅੱਗੇ ਇੱਕ ਰਿਕੁਐਸਟ ਕਰਦੀ ਹੁੰਦੀ ਹਾਂ ਮੈਂ, ਬੇਨਤੀ ਹੈ ਹੱਥ ਜੋੜ ਕੇ, ਜਦੋਂ ਵੀ ਕੋਈ ਨਵਾਂ ਭੈਣ ਭਰਾ ਮੇਰੀ ਕਿਸੇ ਵੀਡੀਓ ਤੇ ਵੀ ਜੁੜਦਾ ਤੇ ਮੈਨੂੰ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਪਤਾ ਲੱਗਦਾ ਕਿਹੜਾ ਭੈਣ ਭਰਾ ਮੇਰੇ ਨਾਲ ਜੁੜਿਆ ਔਰ ਕਿੱਥੋਂ ਜੁੜਿਆ, ਇਹ ਵੀ ਜ਼ਰੂਰ ਦੱਸਿਆ ਕਰੋ। ਹੁਣ ਗੁਰਦੀਪ ਸਿਸਟਰ ਨੇ ਮੈਨੂੰ ਅੱਜ ਮਤਲਬ ਕਰੇਲਿਆਂ ਵਾਲੀ ਵੀਡੀਓ ਤੇ ਮੇਰੇ ਕੋਲ ਕਮੈਂਟ ਆਇਆ ਸੀਗਾ, ਬਹੁਤ ਅੱਛਾ ਲੱਗਿਆ ਔਰ ਉਹਨਾਂ ਨੇ ਸਪੈਸ਼ਲ ਵੀ ਬੋਲਿਆ ਸੀਗਾ ਮੈਨੂੰ ਕਿ ਸਿਸਟਰ ਮੇਰਾ ਨਾਮ ਬੋਲਿਓ। ਤੇ ਇਸੇ ਕਰਕੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਇਹੀ ਗੱਲਾਂ ਬਾਤਾਂ ਕਰਨੀ ਆ ਕਿ ਪਲੀਜ਼ ਜਿਹੜੇ ਵੀ ਮੈਨੂੰ ਮੇਰੀ ਵੀਡੀਓ ਵਾਚ ਕਰਦੇ ਹੁੰਦੇ ਆ, ਬਹੁਤ ਫੁੱਲ ਵਾਚ ਕਰਿਆ ਕਰੋ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਦਿਆ ਕਰੋ ਤੇ ਸੋਹਣਾ ਜਿਹਾ ਲਾਈਕ ਵੀ ਦੇ ਦਿਆ ਕਰੋ।
ਲਾਈਟ ਆ ਗਈ ਭਲਾ?
ਤੇ ਲੋ ਜੀ, ਹੋਰ ਕੰਮ ਕਰਾਂਗੇ, ਬਾਕੀ ਛੋਟੇ ਛੋਟੇ ਕੰਮ ਬਹੁਤ ਸਾਰੇ ਹੋ ਜਾਂਦੇ ਆ। ਤੇ ਇੱਧਰ ਆ ਗਈ ਸੀ ਲਾਈਟ, ਮੈਂ ਕਿਹਾ ਚਲੋ ਆਪਣੀ ਲੱਸੀ ਬਣਾ ਲੈਂਦੀ ਹਾਂ। ਲੱਸੀ ਬਣਾਉਣ ਦੀ ਕੋਸ਼ਿਸ਼ ਕਰ, ਕਦੀ ਲਾਈਟ ਆ ਰਹੀ ਸੀ, ਕਦੀ ਨਹੀਂ। ਤੇ ਦੇਖ ਰਹੀ ਹਾਂ ਮੈਂ ਕਿ ਲਾਈਟ ਪ੍ਰੋਪਰ ਆਏਗੀ, ਕਿਉਂਕਿ ਇਹਦੇ ਨਾ ਇੱਧਰ ਲਾਈਟ ਦਾ ਥੋੜ੍ਹਾ ਜਿਹਾ ਸਿਸਟਮ ਹੈ। ਤੇ ਇੱਧਰ ਮੈਂ ਜਦ ਤੱਕ ਲਾਈਟ ਨਹੀਂ ਆਉਂਦੀ, ਤਦ ਤੱਕ ਮੈਂ ਕਿਹਾ ਖਲਾਰਾ ਵਗੈਰਾ ਸਾਂਭ ਦਿੰਦੀ ਹਾਂ ਤੇ ਰਸੋਈ ਕਰ ਦਿੰਦੀ ਹਾਂ ਸਾਫ਼। ਤੇ ਇੱਧਰ ਥੋੜ੍ਹੀਆਂ ਜਿਹੀਆਂ ਰੋਟੀਆਂ ਪਈਆਂ ਸੀ, ਮੈਂ ਕਿਹਾ ਚਲੋ ਡੰਗਰਾਂ ਨੂੰ ਪਾ ਦਾਂਗੇ।
ਤੇ ਲੋ ਗਾਇਸ, ਇੱਧਰ ਆ ਗਈ ਸੀ ਲਾਈਟ। ਲਾਈਟ ਬਹੁਤ ਜ਼ਿਆਦਾ ਤੰਗ ਕਰ ਰਹੀ ਹੈ ਅੱਜ ਕੱਲ੍ਹ। ਔਰ ਦੇਖੋ, ਮਧਾਣੀ ਲਾਉਣ ਲੱਗੀ ਸੀ ਤੇ ਠੰਡਾ ਪਾਣੀ ਪਾਣਾ ਭੁੱਲ ਗਈ, ਦਿਮਾਗ ਐਸਾ ਹੋ ਗਿਆ। ਗਰਮੀ ਨੇ ਬਹੁਤ ਜ਼ਿਆਦਾ ਤੰਗ ਕੀਤਾ ਹੈ ਅੱਜ ਕੱਲ੍ਹ ਨਾ, ਗਰਮੀ ਦੀ ਵਜ੍ਹਾ ਨਾਲ ਲਾਈਟ ਇੰਨੇ ਕੱਟ ਮਾਰ ਰਹੀ ਹੈ ਨਾ, ਬਹੁਤ ਤੰਗ ਕਰਦੀ ਹੈ। ਤੇ ਇਹ ਵਾਲਾ ਕਨੈਕਸ਼ਨ ਅਸੀਂ ਇਨਵਰਟਰ ਤੇ ਨਹੀਂ ਕਰਾਇਆ ਹੋਇਆ, ਕਿਉਂਕਿ ਸਮਰਸੀਬਲ ਦਾ ਕਨੈਕਸ਼ਨ ਹੈ। ਮੈਂ ਕਿਹਾ ਚਲੋ ਇੱਧਰ ਮਧਾਣੀ ਲਾ ਦਿੰਦੇ ਆ।
ਤੇ ਲਓ ਜੀ, ਇੱਧਰ ਭਿਗੋਏ ਹੋਏ ਸੀ ਮੈਂ ਪੌਣੇ, ਜਿਹੜੇ ਆਪਾਂ ਰਸੋਈ ਦੇ ਵਿੱਚ ਯੂਜ਼ ਕਰਦੇ ਆ ਨਾ ਰੋਟੀ ਲਈ, ਤੇ ਉਹ ਪੌਣੇ ਮੈਂ ਪਹਿਲਾਂ ਭਿਗੋ ਕੇ ਰੱਖ ਦਿੰਦੀ ਹੁੰਦੀ। 2-3 ਘੰਟੇ ਪਹਿਲਾਂ ਭਿਗੋ ਦਿਓ ਨਾ, ਫਿਰ ਚੰਗੀ ਤਰ੍ਹਾਂ। ਮਸ਼ੀਨ 'ਚ ਮੈਂ ਇਹਨੂੰ ਕਦੀ ਵੀ ਨਹੀਂ ਧੋਂਦੀ, ਹਮੇਸ਼ਾ ਮੈਂ ਹੱਥਾਂ ਨਾਲ ਹੀ ਧੋਂਦੀ ਹੁੰਦੀ ਹਾਂ। ਇੱਕ ਤਾਂ ਤੁਹਾਨੂੰ ਪਤਾ ਕੁਛ ਓਇਲੀ ਹੁੰਦੇ ਔਰ ਕੁਛ ਆਪਾਂ ਕੱਪੜੇ ਧੋਂਦੇ ਹਾਂ, ਤੇ ਮੈਂ ਨਹੀਂ ਪਸੰਦ ਕਰਦੀ ਹੈਗੀ ਪੌਣਿਆਂ ਨੂੰ। ਤਾਂ ਹਮੇਸ਼ਾ ਮੈਨੂੰ ਇੱਦਾਂ ਹੀ ਹੁੰਦਾ ਵੀ ਚਲੋ ਹੱਥਾਂ ਨਾਲ ਧੋ ਕੇ ਸਾਫ਼ ਸੁਥਰੇ ਜਿਹੇ ਹੋ ਜਾਂਦੇ ਆ, ਹੈ ਨਾ ਜੀ। ਤੇ ਬਾਕੀ ਜਿੱਦਾਂ ਵੀ ਕੰਮ ਕਰਾਂਗੇ ਜੀ, ਉਸੇ ਤਰ੍ਹਾਂ ਤੁਸੀਂ ਬਣੇ ਰਹੋ। ਤੇ ਛੋਟੇ ਛੋਟੇ ਕੰਮ ਤਾਂ ਡੇਲੀ ਰੂਟੀਨ ਦੇ ਵਿੱਚ ਘਰ ਦੇ ਹੋ ਹੀ ਜਾਂਦੇ ਆ, ਜਿੰਨਾ ਮਰਜ਼ੀ ਕੰਮ ਕਰੀ ਜਾਓ ਜੀ, ਕੰਮ ਤੇ ਸੁੱਖ ਨਾਲ ਵੱਡੇ ਵੱਡੇ, ਛੋਟੇ ਛੋਟੇ, ਬਸ ਸਾਰਾ ਦਿਨ ਨਹੀਂ ਨਿਬੜਦੇ ਆਉਂਦੇ। ਔਰ ਸ਼ਹਿਰਾਂ ਦੇ ਵਿੱਚ ਤੇ ਮੈਂ ਤਾਂ ਹੈਰਾਨ ਹੁੰਦੀ ਹਾਂ ਕਿ ਕੰਮ ਹੀ ਕੁਛ ਨਹੀਂ ਹੈਗੇ। ਕੁਛ ਉਹਨਾਂ ਨੇ ਕੰਮ ਵਾਲੀਆਂ ਲਾਈਆਂ ਹੁੰਦੀਆਂ ਤੇ ਕੰਮ ਹੁੰਦੇ ਹੀ ਨਹੀਂ ਜੀ। ਤੇ ਸਾਨੂੰ ਪਿੰਡਾਂ ਦੇ ਵਿੱਚ ਕਹਿਣਾ ਕੰਮਾਂ ਤੋਂ ਵਿਹਲ ਹੀ ਨਹੀਂ ਹੈਗੀ। ਪੇਂਡੂ ਲਾਈਫ ਹੀ ਇੱਦਾਂ ਦੀ ਹੁੰਦੀ ਹੈ, ਬਲਕਿ ਵਧੀਆ ਲੱਗਦੀ ਹੈ ਮੈਨੂੰ, ਬਹੁਤ ਅੱਛੀ ਲੱਗਦੀ ਹੈ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕੀ ਕੀ ਪਸੰਦ ਹੈ ਮੇਰੇ ਵਲੌਗ ਦੇ ਵਿੱਚ, ਤੁਹਾਨੂੰ ਕੀ ਅੱਛਾ ਲੱਗਦਾ, ਕਿਹੜਾ ਕੰਮ ਵਧੀਆ ਲੱਗਦਾ, ਖਾਣਾ ਬਣਾਉਣਾ ਜਾਂ ਘਰ ਦੇ ਕੰਮ, ਜੋ ਵੀ ਅੱਛੇ ਲੱਗਦੇ ਆ ਮੈਨੂੰ। ਪਲੀਜ਼ ਮੇਰੀਆਂ ਭੈਣਾਂ ਪਿਆਰੀਆਂ ਪਿਆਰੀਆਂ ਮੈਨੂੰ ਕਮੈਂਟ ਕਰਿਆ ਕਰੋ, ਜੋ ਵੀ ਮੇਰੇ ਵਲੌਗ ਪਸੰਦ ਕਰਦੇ ਆ। ਕਈ ਭੈਣ ਭਰਾਵਾਂ ਦੇ ਬਹੁਤ ਅੱਛੇ ਅੱਛੇ ਕਮੈਂਟ ਆਉਂਦੇ ਹੁੰਦੇ, ਕੋਈ ਨਿਊਜ਼ੀਲੈਂਡ ਤੋਂ, ਕੋਈ ਮਤਲਬ ਫੋਰਨ ਤੋਂ, ਬਹੁਤ ਅੱਛੇ ਅੱਛੇ ਕਮੈਂਟ ਆਉਂਦੇ ਆ।
ਤੇ ਗਾਇਜ਼, ਆਹ ਦੇਖੋ ਤੁਕ ਮਲੰਗਾ, ਤੁਹਾਨੂੰ ਮੈਂ ਕੱਢ ਕੇ ਦਿਖਾਉਂਦੀ ਹਾਂ। ਮੈਂ ਨਾ ਕੱਲ੍ਹ ਹੀ ਮੰਗਵਾਇਆ ਸੀ, ਮੇਰਾ ਪਹਿਲਾਂ ਮੰਗਵਾਇਆ ਸੀ ਤੇ ਮੇਰਾ ਖਰਾਬ ਹੋ ਗਿਆ ਤੇ ਮੇਰੇ ਦਿਮਾਗ 'ਚ ਵੀ ਨਹੀਂ ਰਿਹਾ।
ਵੈਸੇ ਸ਼ਾਇਦ ਤੁਸੀਂ ਬਹੁਤ ਸਾਰੇ ਜਾਣਦੇ ਹੋਣੇ, ਗਰਮੀਆਂ ਦੇ ਲਈ ਬਹੁਤ ਵਧੀਆ ਚੀਜ਼ ਹੈ। ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਸੱਤੂ ਵਗੈਰਾ, ਤੁਕ ਮਲੰਗਾ, ਆ ਦੇਖੋ ਇਹੋ ਜਿਹਾ ਹੁੰਦਾ, ਠੀਕ ਹੈ ਜੀ। ਤੁਸੀਂ ਵੀ ਮੰਗਵਾ ਸਕਦੇ ਹੋ। ਤੁਸੀਂ ਕਰਿਆਨਾ ਸਟੋਰ ਤੇ ਜਾ ਕੇ ਬੋਲਣਾ ਕਿ ਸਾਨੂੰ ਤੁਕ ਮਲੰਗਾ। ਜ਼ਿਆਦਾ ਨਾ ਮੰਗਵਾਇਆ, ਜਿਵੇਂ ਤੁਸੀਂ ਥੋੜਾ ਮੰਗਵਾ ਕੇ ਦੇਖ ਲਿਓ 50 ਕੁ ਰੁਪਏ ਦਾ, ਠੀਕ ਹੈ ਜੀ। ਤੇ ਮੈਂ ਤੇ ਥੋੜਾ ਹੀ ਮੰਗਵਾ ਲੈਂਦੀ ਹੁੰਦੀ ਹਾਂ, ਫਿਰ ਤਾਜ਼ਾ ਮੰਗਵਾ ਲੈਂਦੀ ਹਾਂ। ਤੇ ਆਹ ਦੇਖੋ, ਇੱਕ ਚਮਚ ਭਿਗੋਇਆ ਸੀ ਮੈਂ, ਆਹ ਦੇਖੋ ਕੁਝ ਐਦਾਂ ਦਾ ਬਣ ਜੂਗਾ, ਠੀਕ ਹੈ। ਤੇ ਇਹ ਜਿਵੇਂ ਮੈਂ ਬਣਾਉਂਦੀ ਹਾਂ, ਮੈਂ ਤੁਹਾਨੂੰ ਦੱਸਦੀ ਹਾਂ ਸਪੈਸ਼ਲ। ਜਿਵੇਂ ਕਈ ਬੱਚਿਆਂ ਦੀ ਬੜੀ ਨਕਸੀਰ ਚੱਲਦੀ ਹੁੰਦੀ ਹੈ, ਅੱਜ ਕੱਲ੍ਹ ਬਹੁਤ ਸਾਰੀ ਗਰਮੀ ਹੋਈ ਹੈ, ਮੇਰੇ ਬੇਟੇ ਦੀ ਬਹੁਤ ਨਕਸੀਰ ਚੱਲਦੀ ਹੁੰਦੀ ਸੀ ਤੇ ਮੈਂ ਇਹ ਚੀਜ਼ਾਂ ਯੂਜ਼ ਕਰਦੀ ਸੀ ਤੇ ਮੈਂ ਕਿਹਾ ਚਲੋ ਕਿਉਂ ਨਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਇਹ ਕਿਵੇਂ ਬਣਾਉਣਾ ਮੈਂ ਤੁਹਾਨੂੰ ਦੱਸਦੀ ਹਾਂ। ਆ ਦੇਖੋ, ਜਿੱਦਾਂ ਆਪਾਂ ਪਹਿਲਾਂ 1 ਘੰਟਾ ਪਹਿਲਾਂ ਭਿਓ ਲਓ ਤੁਸੀਂ, ਬਹੁਤ ਵਧੀਆ ਬਣ ਜਾਏਗਾ। ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਹੁਣ ਥੋੜੀ ਜਿਹੀ ਚੀਨੀ। ਤੇ ਲਓ ਗਾਇਜ਼, ਇਹਦੇ ਵਿੱਚ ਆਪਾਂ ਲੈ ਲੈਣਾ ਦੁੱਧ, ਠੀਕ ਹੈ। ਤੁਸੀਂ ਵੀ ਜਿਵੇਂ ਬੱਚੇ ਖੁਸ਼ ਹੋ ਕੇ ਦੁੱਧ ਪੀਂਦੇ ਆ, ਦੁੱਧ 'ਚ ਬਣਾ ਕੇ ਦਿਓ। ਜੇ ਵੈਸੇ ਤਾਂ ਬੱਚੇ ਖੁਸ਼ ਹੋ ਕੇ ਪੀਣਗੇ ਹੀ ਦੁੱਧ, ਕਈ ਬੱਚੇ ਬੜੇ ਨਖਰੇ ਕਰਦੇ ਆ। ਆ ਦੇਖੋ, ਇਹਦੇ ਵਿੱਚ ਪਾ ਲਈ ਮੈਂ ਪੀਸੀ ਹੋਈ ਚੀਨੀ, ਠੀਕ ਹੈ। ਜੇਕਰ ਤੁਸੀਂ ਚੀਨੀ ਨਹੀਂ ਪਾਣਾ ਚਾਹੁੰਦੇ, ਤੁਸੀਂ ਸ਼ੱਕਰ ਵੀ ਪਾ ਸਕਦੇ ਹੋ। ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਲੈਣਾ, ਠੀਕ ਹੈ। ਇਹਦੇ ਵਿੱਚ ਹੀ ਪਾ ਲਾਂਗੇ ਹੁਣ ਆਪਾਂ ਇੱਕ ਚਮਚ ਭਰ ਕੇ। ਤੇ ਮੈਂ ਤੇ ਸਾਰਾ ਹੀ ਪਾਉਂਗੀ, ਤੁਸੀਂ ਜਿੰਨਾ ਪਾਣਾ ਪਾ ਸਕਦੇ ਹੋ, ਠੀਕ ਹੈ। ਇਹ ਤੁਕ ਮਲੰਗਾ ਇਹਦੇ ਵਿੱਚ ਹੀ ਪਾ ਦਾਂਗੇ। ਆ ਦੇਖੋ ਜੀ, ਇਹਨੂੰ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਦੇਣਾ, ਐਦਾਂ ਕਰਕੇ ਰਲਾ ਲੈਣਾ, ਠੀਕ ਹੈ ਜੀ। ਐਵੇਂ ਘੋਲ ਲੈਣਾ, ਬਸ ਚਮਚ ਨਾਲ ਹੀ ਘੋਲਣਾ ਤੁਸੀਂ, ਮਿਕਸੀ ਵਗੈਰਾ ਨਾਲ ਨਹੀਂ ਬਿਲਕੁਲ ਵੀ ਘੋਲਣਾ। ਐਦਾਂ ਘੋਲ ਕੇ ਫਿਰ ਇਹਦੇ ਵਿੱਚ ਪਾ ਦੇਣਾ ਆਪਾਂ ਰੂਹ ਅਫਜ਼ਾ। ਰੂਹ ਅਫਜ਼ਾ ਆਪਣੇ ਟੇਸਟ ਅਨੁਸਾਰ ਪਾ ਸਕਦੇ ਹੋ, ਠੀਕ ਹੈ। ਇਹਦੇ ਵਿੱਚ ਬਰਫ਼ ਦੀ ਡਲੀ ਪਾ ਕੇ ਤੇ ਗਾਇਸ ਇੱਦਾਂ ਕਰਕੇ ਤੁਸੀਂ ਬਣਾਓ ਤੇ ਬੱਚਿਆਂ ਨੂੰ ਸਪੈਸ਼ਲੀ ਦਿਓ। ਮੈਂ ਤੁਹਾਡੇ ਅੱਗੇ ਰਿਕੁਐਸਟ ਕਰਦੀ ਹਾਂ। ਆ ਦੇਖੋ ਜੀ, ਕੁਛ ਇਦਾਂ ਦਾ ਬਣ ਜਾਏਗਾ, ਠੀਕ ਹੈ। ਇਹ ਵਾਲਾ ਤੁਸੀਂ ਹੁਣ ਜ਼ਰੂਰ ਬੱਚਿਆਂ ਨੂੰ ਦੇਣਾ, ਸਪੈਸ਼ਲੀ ਸਰਵ ਕਰਨਾ ਬੱਚਿਆਂ ਲਈ। ਬੱਚੇ ਬਹੁਤ ਵਧੀਆ ਖੁਸ਼ ਵੀ ਹੋਣਗੇ ਦੇਖਿਓ ਪੀ ਕੇ। ਤੇ ਇਹਦੀ ਤਸੀਰ ਬਹੁਤ ਠੰਡੀ ਹੁੰਦੀ ਹੈ, ਨਾਲੇ ਗਰਮੀਆਂ ਦੀ ਤਾਕਤ ਦਾ ਖਜ਼ਾਨਾ ਹੀ ਹੈ ਇਹ, ਠੀਕ ਹੈ। ਮੈਂ ਬਾਕੀ ਤੁਹਾਨੂੰ ਪਾ ਕੇ ਵੀ ਦਿਖਾਨੀ ਆ। ਤੇ ਲੋ ਗਾਇਜ਼, ਇਹਦੇ ਵਿੱਚ ਪਾ ਲਿਆ ਮੈਂ ਤਾਂ ਥੋੜਾ ਜਿਹਾ ਠੰਡਾ ਠੰਡਾ ਪਾਣੀ, ਕਿਉਂਕਿ ਦੁੱਧ ਦੇ ਵਿੱਚ ਓਨਾ ਮੈਂ ਪਾਣੀ ਪਾ ਲਿਆ। ਜੇਕਰ ਤੁਸੀਂ ਚਾਹੋ ਨਾ ਤੇ ਪਾਣੀ ਨਾ ਵੀ ਪਾਓ, ਠੀਕ ਹੈ। ਮੈਨੂੰ ਤੇ ਇਦਾਂ ਜ਼ਿਆਦਾ ਗਾੜ੍ਹੇ ਦੁੱਧ ਵਾਲਾ ਵਧੀਆ ਨਹੀਂ ਲੱਗਦਾ। ਹੁਣ ਇਹਨੂੰ ਆਪਾਂ ਇਦਾਂ ਹੀ ਗਲਾਸਾਂ ਦੇ ਵਿੱਚ ਪਾ ਕੇ ਬੱਚਿਆਂ ਨੂੰ ਦੇਵਾਂਗੇ। ਬਹੁਤ ਤੁਸੀਂ ਵੀ ਬਣਾਉਣਾ ਜ਼ਰੂਰ, ਮੈਨੂੰ ਦੱਸਣਾ, ਠੀਕ ਹੈ ਜੀ। ਮੈਂ ਤਾਂ ਲਵਾਂਗੀ ਸਟੀਲ ਦੇ ਵਿੱਚ। ਤੇ ਆ ਦੇਖੋ ਜੀ, ਐਦਾਂ ਕਰਕੇ ਐਦਾਂ ਬਣਦਾ ਤੁਕ ਮਲੰਗਾ, ਠੀਕ ਹੈ ਜੀ। ਤੁਸੀਂ ਬਣਾਉਣਾ ਜ਼ਰੂਰ ਸਪੈਸ਼ਲੀ ਬੱਚਿਆਂ ਲਈ। ਤੇ ਮੈਂ ਇੱਧਰ ਲਾ ਲੈਂਦੀ ਹਾਂ ਤੜਕਾ ਦਾਲ ਨੂੰ। ਬਾਕੀ ਦੇਖਦੇ ਹਾਂ ਜੀ, ਤੇ ਲੋ ਗਾਇਜ਼, ਅੱਜ ਬਣਾਉਣ ਲੱਗੇ ਸੀ ਆਪਾਂ ਸੁੱਕੇ ਆਲੂ। ਜੇਕਰ ਤੁਹਾਨੂੰ ਵੀ ਸਵੇਰੇ, ਸੌਰੀ, ਕੋਈ ਵੀ ਸਬਜ਼ੀ ਨਹੀਂ ਸੁੱਝਦੀ ਨਾ, ਤੇ ਫਟਾਫਟ ਤੁਸੀਂ ਇਦਾਂ ਦੇ ਚੂਰਾ ਚੂਰਾ ਆਲੂ ਕਰ ਲਓ, ਫਟਾਫਟ ਕੱਟ ਲਓ, ਕੱਟ ਲਓ ਇਦਾਂ ਪਿਆਜ਼, ਇੱਕ ਅੱਧਾ ਪਾ ਲਓ ਟਮਾਟਰ, ਹਰੀਆਂ ਮਿਰਚਾਂ, ਠੀਕ ਹੈ। ਆਪਾਂ ਕੱਟੀਆਂ ਨਹੀਂ ਹਾਲੇ, ਪਰ ਕੱਟਦੇ ਆ। ਤੇ ਮੈਂ ਤੇ ਬਣਾਉਣ ਲੱਗੀ ਸੀ, ਮੈਂ ਕਿਹਾ ਚਲੋ ਫਟਾਫਟ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰ ਦਿੰਨੀ ਆ। ਜੇਕਰ ਸੁੱਝਦਾ ਨਹੀਂ ਨਾ, ਬਰੀਕ ਬਰੀਕ ਪਿਆਜ਼ ਕੱਟ ਕੇ, ਆਲੂ ਕੱਟ ਕੇ ਬਹੁਤ ਟੇਸਟੀ ਬਣਦੇ ਆ। ਲਓ ਜੀ, ਇਹ ਵਾਲੇ ਆਲੂ ਨਾ ਜਿਹੜੇ ਬਿਲਕੁਲ ਝਟਪਟ ਤਿਆਰ ਹੋ ਜਾਂਦੇ, ਕੋਈ ਟਾਈਮ ਨਹੀਂ ਲੱਗਦਾ ਹੈਗਾ। ਇਹਦੇ 'ਚ ਪਾ ਦਾਂਗੇ ਹੁਣ ਆਪਾਂ ਪੀਸਿਆ ਹੋਇਆ ਧਨੀਆ, ਥੋੜਾ ਜਿਹਾ ਵਿੱਚ ਹੀ ਪਾ ਦਾਂਗੇ ਨਮਕ। ਨਮਕ ਸਾਡੇ ਘਰ ਦੇ ਰੋਜ਼ ਕਹਿੰਦੇ ਮੈਂ ਘੱਟ ਪਾਉਂਦੀ ਹਾਂ। ਹਲਦੀ, ਲਾਲ ਮਿਰਚਾਂ ਥੋੜੀ ਜਿਹੀ ਪਾ ਦਿੰਦੇ ਅੱਜ ਦੇਗੀ ਮਿਰਚ, ਥੋੜਾ ਗਰਮ ਮਸਾਲਾ। ਲਓ ਜੀ, ਵਿੱਚ ਹੀ ਪਾ ਦਿੰਦੇ ਹਾਂ ਟਮਾਟਰ ਤੇ। ਵਿੱਚ ਹੀ ਪਾ ਕੇ ਟਮਾਟਰ। ਇਹਨਾਂ ਨੂੰ ਨਾ ਬਿਲਕੁਲ ਵੀ ਜ਼ਿਆਦਾ ਟਾਈਮ ਨਹੀਂ ਲੱਗਦਾ। ਇਹ ਵਾਲੇ ਆਲੂ ਜੇਕਰ ਤੁਸੀਂ ਬਣਾਉਂਦੇ ਹੋ ਨਾ ਕਦੀ, ਬਿਲਕੁਲ ਸੌਖੇ ਤਰੀਕੇ ਨਾਲ ਸਿਰਫ ਇੱਕ ਸੀਟੀ ਦੇ ਵਿੱਚ ਬਣ ਜਾਂਦੇ ਆ। ਇਹਨਾਂ ਨੂੰ ਆਪਾਂ ਰਲਾ ਕੇ ਹੁਣ ਆਪਾਂ ਇੱਕ ਸੀਟੀ ਮਰਵਾ ਦਿੰਦੇ ਆ। ਰਸਲੇ ਰਸਲੇ ਆਲੂ ਬਿਲਕੁਲ ਬਣ ਕੇ ਹੋ ਜਾਣਗੇ ਸਾਡੇ ਤਿਆਰ। ਲਓ ਜੀ, ਹੁਣ ਆਪਾਂ ਆਲੂ ਖੋਲ ਕੇ ਦੇਖਦੇ ਹਾਂ। ਆਪਾਂ ਦੋ ਸੀਟੀਆਂ ਲਗਵਾ ਲਈਆਂ ਨੇ। ਰਸਲੇ ਰਸਲੇ ਵੀ ਆਲੂ ਜਾਣਗੇ। ਜੇ ਤੁਸੀਂ ਚਾਹੋ ਪੇਸਟ, ਬਹੁਤ ਵਧੀਆ ਤੇ ਟੇਸਟੀ ਲੱਗਦੇ ਇਦਾਂ, ਠੀਕ ਹੈ। ਰਸਲੇ ਰਸਲੇ ਰੱਖਦੇ ਆ, ਜੇਕਰ ਚਾਹੋ ਤਾਂ ਤੁਸੀਂ ਸੁੱਕੇ ਵੀ ਮਤਲਬ ਰੱਖ ਸਕਦੇ ਹੋ ਇਹਨਾਂ ਨੂੰ, ਠੀਕ ਹੈ। ਸਾਨੂੰ ਤੇ ਇਦਾਂ ਦੇ ਵਧੀਆ ਲੱਗਦੇ ਆ, ਇਸ ਕਰਕੇ ਮੈਂ ਤਾਂ ਬਣਾ ਲਏ। ਦੇਖੋ ਇਦਾਂ ਦੇ ਹੀ। ਵੈਸੇ ਤਾਂ ਦੇਖਣ 'ਚ ਵੀ ਵਧੀਆ ਲੱਗ ਹੀ ਰਿਹਾ। ਟੇਸਟ ਕਰਕੇ ਦੇਖਾਂਗੇ ਹੁਣ ਕਿੱਦਾਂ ਦੇ ਲੱਗਦੇ, ਫਿਰ ਦੱਸਾਂਗੇ ਤੁਹਾਨੂੰ।